ਕਿਸਾਨ ਵੀਰੋ, ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ 'ਚ ਆਪਾਂ ਪਹਿਲਾਂ ਤਾਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਕਨਫਿਊਜ਼ਨ ਦੂਰ ਕਰਨੀ ਹੈ ਸਾਰੇ ਕਿਸਾਨ ਵੀਰਾਂ ਦੀ। ਤਕਰੀਬਨ ਸੌ ਚੋਂ ਅੱਸੀ ਪਚਾਸੀ ਪਰਸੈਂਟ ਕਿਸਾਨ ਵੀਰਾਂ ਨੂੰ ਇਹ ਕਨਫਿਊਜ਼ਨ ਹੈ ਜਿਹੜੀ ਉਹ ਆਂਦੀ ਆਂਦੀ ਆ, ਉਹ ਕਣਕ ਵਾਰੀ ਵੀ ਤੇ ਝੋਨੇ ਵਾਰੀ ਵੀ, ਉਹ ਦੁਬਿਧਾ ਜਿਹੀ 'ਚ ਰਹਿੰਦੇ ਆ। ਸੋ ਇਹਦੇ ਬਾਰੇ ਅੱਗੇ ਆਪਾਂ ਵੀਡੀਓ ਦੇ ਵਿੱਚ ਗੱਲ ਕਰਾਂਗੇ। ਦੂਸਰੀ ਗੱਲ ਆਪਾਂ ਐਨ ਪੀ ਕੇ ਸਪਰੇਆਂ ਦੀ ਕਰਨੀ ਆ ਕਿ ਕਿਹੜਾ ਸਹੀ ਸਮਾਂ ਜਿਹੜਾ ਦਿਨ ਵੇਖ ਕੇ ਸਪਰੇਅ ਕਰੀਏ ਜਾਂ ਆਪਣੀ ਕਣਕ ਦੇਖ ਕੇ। ਦਿਨ ਦਾ ਇਹ ਮਤਲਬ ਕਿ ਕਿੰਨੇ ਦਿਨਾਂ ਦੀ ਕਣਕ ਹੋਈ ਆ, ਇਹ ਆਪਾਂ ਨੂੰ ਦਿਨ ਦੇਖ ਕੇ ਸਪਰੇਅ ਕਰਨੀ ਚਾਹੀਦੀ ਹੈ ਜਾਂ ਆਪਣੀ ਕਣਕ ਦੀ ਕੰਡੀਸ਼ਨ ਦੇਖ ਕੇ। ਤੇ ਦੂਸਰੀ ਤੀਸਰੀ ਗੱਲ ਆਪਾਂ ਪਾਣੀ ਬਾਰੇ ਕਰਾਂਗੇ, ਕਿਉਂਕਿ ਹੁਣ ਮੌਸਮ ਦਾ ਤਾਪਮਾਨ ਆ ਜਿਹੜਾ, ਹਾਂ ਸਵੇਰੇ ਠ ਸ਼ਾਮ ਠੰਡ ਸਗੋਂ ਜ਼ਿਆਦਾ ਹੁੰਦੀ ਆ। ਅੱਜ ਆਪਣੇ ਇੱਕ ਡਿਗਰੀ ਸੈਲਸੀਅਸ ਸੀ ਸਵੇਰੇ ਮਤਲਬ ਤਾਪਮਾਨ, ਜਦੋਂ ਛੇ ਕੁ ਵਜੇ ਆਪਾਂ ਉੱਠੇ ਹਾਂ ਤੇ ਬਾਹਰ ਨੂੰ ਗਏ ਤੇ ਉਦੋਂ ਇੱਕ ਡਿਗਰੀ ਸੀ, ਪਰ ਦਿਨ ਵੇਲੇ ਧੁੱਪ ਲੱਗਣ ਕਾਰਨ ਹੁਣ ਜ਼ਮੀਨਾਂ 'ਚੋਂ ਨਮੀ ਹੈ ਜਿਹੜੀ ਉਹ ਖਿੱਚੀ ਜਾਣੀ ਹੈ। ਕਣਕ ਜਦੋਂ ਨਿਸਾਰਾ ਕਰਦੀ ਹੈ, ਨਮੀ ਪੂਰੀ ਲੈਂਦੀ ਹੈ, ਤੇ ਆਪਾਂ ਪਾਣੀ ਹੈ ਜਿਹੜਾ ਉਹ ਕਦੋਂ ਕਣਕ ਨੂੰ ਲਾ ਸਕਦੇ ਹਾਂ। ਸੋ ਇਹਨਾਂ ਤਿੰਨਾਂ ਟੌਪਿਕਾਂ ਦੇ ਅੱਗੇ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ। ਸੋ ਨਵੇਂ ਕਿਸਾਨ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਹੋਰ ਕਿਸਾਨ ਵੀਰਾਂ ਤੱਕ ਸ਼ੇਅਰ ਹੈ ਜਿਹੜੀ ਉਹ ਜ਼ਰੂਰ ਕਰਿਆ ਕਰੋ। ਮੈਂ ਕਦੀ ਵੀ ਇੱਦਾਂ ਨਹੀਂ ਕਹਿੰਦਾ, ਪਰ ਹਾਂ ਆਪਾਂ ਆਪਣਿਆਂ ਨੂੰ ਕਿਉਂ ਖਿੱਚਦੇ ਹਾਂ? ਜੇਕਰ ਕਿਸਾਨ ਵੀਰ ਕੋਈ ਵੀਡੀਓ ਦੇਖਦਾ, ਉਹਦਾ ਫਰਜ਼ ਤਾਂ ਬਣਦਾ ਨਾ ਕਿ ਸਬਸਕ੍ਰਾਈਬ ਕਰਕੇ ਦੇਖਣ। ਜੇਕਰ ਨਹੀਂ ਮੰਨ ਲਓ ਚੰਗਾ ਲੱਗਦਾ, ਵੀਡੀਓਜ਼ ਨਹੀਂ ਚੰਗੀ ਲੱਗਦੀਆਂ, ਤਾਂ ਅਨਸਬਸਕ੍ਰਾਈਬ ਕਰ ਦਿਓ। ਆਪਾਂ ਮਤਲਬ ਕਰ ਕੀ ਹੋਰ, ਮਤਲਬ ਇਹ ਤੋਂ ਇਲਾਵਾ ਕੀ ਹੋ ਸਕਦਾ ਹੈ ਨਾ? ਤੁਸੀਂ ਅਨਸਬਸਕ੍ਰਾਈਬ ਵੀ ਆ ਜਿਹੜਾ ਉਹ ਵੀ ਕਰ ਸਕਦੇ ਹੋ, ਪਰ ਵੀਡੀਓ 'ਚ ਜਾਣਕਾਰੀ ਮੈਂ ਆਪਣੀ ਖੁਦ ਦਾ ਪ੍ਰੈਕਟੀਕਲ ਜੋ ਖੇਤ ਵਿੱਚ ਕਰਦਾ, ਖੇਤ ਭਾਵੇਂ ਥੋੜ੍ਹੇ ਹੋਣ, ਜ਼ਿਆਦਾ ਹੋਣ, ਜਿੰਨੇ ਵੀ ਆ ਹੈ ਨਾ, ਤੇ ਉਹਨਾਂ ਦੀ ਜਿਹੜੀ ਮੈਂ ਮਤਲਬ ਪ੍ਰੈਕਟਿਸ ਜਾਂ ਉਹਨਾਂ ਦਾ ਤਜਰਬਾ ਤੁਹਾਡੇ ਨਾਲ ਅੱਗੇ ਸਾਂਝਾ ਕਰਦਾ। ਸੋ ਵੀਡੀਓ ਨਾਲ ਬਣੇ ਰਹੋ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਕਿ ਕਿਸਾਨ ਵੀਰਾਂ ਨੂੰ ਦੁਵਿਧਾ ਕਿਹੜੀ ਰਹਿੰਦੀ ਹੈ। ਦੁਵਿਧਾ ਇਹ ਰਹਿੰਦੀ ਹੈ ਕਿ ਕਈ ਵਾਰੀ ਆਪਣਾ ਖੇਤ ਹੋਰ ਤਰ੍ਹਾਂ ਦਾ ਹੁੰਦਾ, ਮਤਲਬ ਹੌਲਾ ਹੁੰਦਾ ਜਾਂ ਆਪਣਾ ਖੇਤ ਭਾਰਾ ਹੁੰਦਾ, ਤੇ ਉਹਦੇ ਵਿੱਚ ਵੀ ਇਹ ਪ੍ਰੋਬਲਮ ਆਪਾਂ ਨੂੰ ਆਉਂਦੀ ਹੈ। ਤੇ ਜੇਕਰ ਖੇਤ ਆਪਣੇ ਇੱਕੋ ਜਿਹੇ ਆ, ਇੱਕੋ ਸਮੇਂ ਆਪਾਂ ਕਣਕ ਦੀ ਬਿਜਾਈ ਕੀਤੀ ਆ, ਇੱਕੋ ਜਿਹਾ ਬੀਜ ਪਾਇਆ, ਡੀ ਏ ਪੀ ਓਨੀ ਪਾਈ ਆ, ਕੋਈ ਆਪਾਂ ਹੋਰ ਫਾਲਤੂ ਚੀਜ਼ ਆ ਜਿਹੜੀ ਉਹ ਨਹੀਂ ਕੀਤੀ, ਪਰ ਕਣਕ ਫਿਰ ਵੀ ਆਪਣੀ ਉਹਨਾਂ ਖੇਤਾਂ ਵਰਗੀ ਨਹੀਂ ਹੁੰਦੀ। ਖੇਤ ਭਾਵੇਂ ਇੱਕੋ ਹੋਏ, ਵਿੱਚੋਂ ਆਪਾਂ ਵੱਟ ਮਾਰੀ ਹੋਏ, ਪਰ ਹੁੰਦਾ ਇੱਦਾਂ ਜ਼ਰੂਰ ਆ। ਆਹ ਦੇਖ ਲਓ ਤੁਸੀਂ, ਜਿੱਦਾਂ ਇਹਦੇ ਵਿੱਚ ਵੀ ਇੱਕ ਵੱਟ ਹੀ ਆ, ਹੈ ਨਾ। ਤੇ ਤੁਸੀਂ ਕਹਿਣ ਕੱਦ ਕਾਠ ਕਣਕ ਦਾ ਦੇਖ ਲਓ, ਇਹ ਕਣਕ ਅਜੇ ਮਤਲਬ ਬੂਟਾ ਬਣਾਉਣ ਵਾਲੀ ਸਟੇਜ ਤੋਂ ਅੱਜ ਤੋਂ ਕੋਈ ਦੋ ਚਾਰ ਦਿਨ ਪਹਿਲਾਂ ਨਿਕਲੀ ਆ ਤੇ ਹੁਣ ਇਹ ਥੋੜ੍ਹੀ ਜਿਹੀ ਆਪਣੀ ਹਾਈਟ ਵਧਾਊਗੀ। ਕਿਸਾਨ ਵੀਰੋ, ਕੋਈ ਵੀ ਕੰਮ ਆ ਤੁਸੀਂ ਦਿਨ ਦੇਖ ਕੇ ਨਾ ਕਰਿਆ ਕਰੋ। ਹੁਣ ਮੈਂ ਜੇਕਰ ਇਹ ਇਹ ਕਣਕ ਦੀ ਗੱਲ ਕਰਾਂ, ਇਹ ਕਣਕ ਮੇਰੀ ਆ, ਮਤਲਬ ਇਹ ਟੱਕ ਆ ਉਹ ਕਾਫੀ ਦੂਰ ਤੱਕ ਉਹ ਮੋਟਰ ਜਿੱਥੋਂ ਲੱਭ ਰਹੀ ਹੈ, ਤੇ ਇਹ ਚਾਰ ਪੰਜ ਕਿੱਲੇ ਦਾ ਟੱਕ ਆ। ਆਪਾਂ ਜ਼ਮੀਨ ਪਹਿਲਾਂ ਵੀ ਮੈਂ ਦੱਸਿਆ ਕਿ ਕਦੀ ਠੇਕੇ 'ਤੇ ਆ ਜਿਹੜੀ ਉਹ ਨਹੀਂ ਲਈ। ਅੱਜ ਦੂਸਰੇ ਪਿੰਡ ਫੇਰਾ ਮਾਰਨ ਜਿਹੜਾ ਉਹ ਆਏ ਹੋਏ ਸੀ। ਇਹ ਜ਼ਮੀਨ ਆ ਮੇਰੇ ਮਤਲਬ ਭੈਣ ਦੀ, ਹੈ ਨਾ, ਤੇ ਭਾਜੀ ਬਾਹਰ ਰਹਿੰਦੇ ਨੇ ਆਪਣੇ ਆਰਮੀ ਦੇ ਵਿੱਚ, ਉਹਨਾਂ ਦੀ ਯੂਨਿਟ ਇਸ ਟਾਈਮ ਅਫਰੀਕਾ ਦੇ ਦੇਸ਼ਾਂ 'ਚ ਗਈ ਹੋਈ ਆ ਅਤੇ ਉਹ ਆਪਣੇ ਰੈਂਕ 'ਚ ਨੇ, ਅਤੇ ਤਾਂ ਕਰਕੇ ਫਿਰ ਖੇਤੀ ਉਹ ਤਾਂ ਕਹਿੰਦੇ ਸੀ, ਮੈਂ ਤਾਂ ਉਹਨਾਂ ਨੂੰ ਕਿਹਾ ਸੀ ਕਿ ਠੇਕੇ ਦੇ ਦਿਓ, ਪਰ ਉਹ ਕਹਿੰਦੇ ਕਿ ਤੁਹਾਡਾ ਵੀ ਤਜਰਬਾ ਹੁੰਦਾ ਰਹੇਗਾ ਅਤੇ ਤਾਂ ਕਰਕੇ ਤੁਸੀਂ ਇਹ ਮਤਲਬ ਤੁਸੀਂ ਖੁਦ ਵਾਹੋ ਅਤੇ ਖੁਦ ਬੀਜੋ। ਮੈਂ ਠੇਕੇ ਦੇਣ ਨੂੰ ਤਿਆਰ ਸੀ, ਪਰ ਨਹੀਂ, ਇੱਦਾਂ ਠੇਕਾ ਵੀ ਆਪਣੇ ਕੋਈ ਬਾਹਲਾ ਨਹੀਂ ਆ, ਪੈਂਤੀ ਕੁ ਹਜ਼ਾਰ ਰੁਪਈਆ ਠੇਕਾ ਆ। ਅਤੇ ਕਿਸਾਨ ਵੀਰ ਤੁਸੀਂ, ਮੈਂ ਇਹ ਕਣਕ ਜਿੱਦਣ ਪਿੰਡੋਂ ਬੀਜ ਕੇ ਆਇਆ, ਜਿਹੜੀ ਉਹ ਕੱਚੀ ਵਾਲੀ ਮੋਟਰ ਆ, ਉਸ ਦਿਨ ਹੀ ਇਹ ਵਾਲੀ ਜਿਹੜੀ ਮਤਲਬ ਉੱਦਣ ਹੀ ਇਹ ਕਣਕ ਦੀ ਬਿਜਾਈ ਹੈ ਜਿਹੜੀ ਉਹ ਰਾਤ ਨੂੰ ਕਰਤੀ ਸੀ। ਉਨੀ ਡੀ ਏ ਪੀ, ਉਨਾ ਹੀ ਖੇਤ ਵਿੱਚ ਵੱਤਰ ਸੀ, ਜ਼ਮੀਨ ਵੀ ਸੇਮ ਟੂ ਸੇਮ ਹੈ, ਕੋਈ ਉੱਨੀ ਇੱਕੀ ਦਾ ਥੋੜ੍ਹਾ ਜਿਹਾ ਫਰਕ ਹੋਏ ਤਾਂ ਮੈਂ ਕਹਿ ਨਹੀਂ ਸਕਦਾ, ਪਰ ਜ਼ਮੀਨ ਪੂਰੀ ਸੇਮ ਆ। ਅਤੇ ਪਰ ਉਹ ਕਣਕ ਆਪਣੀ ਨਸਾਰਾ ਜਿਹੜੀ ਉਹ ਲੈਣ ਲੱਗ ਪਈ, ਛਿੱਟੇ ਤਾਂਹ ਨੂੰ ਆਉਣ ਲੱਗ ਪਏ। ਅਤੇ ਪਰ ਇਹ ਕਣਕ ਤੁਸੀਂ ਜੇਕਰ ਦੇਖੋ, ਮਤਲਬ ਇਹ ਹੋ ਗਿਆ ਨਾ ਕਿ ਇਹ ਸੇਮ ਡੇ ਕਣਕ ਜਿੱਦਾਂ ਇੱਕ ਨਵੰਬਰ ਦੀ ਦੋਨਾਂ ਦੀ ਬਿਜਾਈ ਆ, ਅਤੇ ਬਾਕੀ ਆਪਣੇ ਇੱਕ ਨਵੰਬਰ ਵਾਲੇ ਸਾਰੇ ਖੇਤ ਨਸਾਰਾ ਜਿਹੜਾ ਉਹ ਲੈ ਲੈ ਰਹੇ ਨੇ। ਪਰ ਆਹ ਡੀ ਬੀ ਡਬਲਿਊ ਤਿੰਨ ਸੌ ਤਿੰਨ ਆ, ਇਹ ਮੈਂ ਪਹਿਲਾਂ ਵੀ ਕਈ ਵਾਰੀ ਦੱਸਿਆ ਕਿ ਇਹ ਦੂਸਰੇ ਬੀਜਾਂ ਨਾਲੋਂ ਇੱਕ ਤਾਂ ਹੌਲੀ ਚੱਲਦੀ ਹੈ, ਦੂਸਰਾ ਇਹਨੇ ਆਪਣਾ ਰੰਗ ਹੈ ਜਿਹੜਾ ਉਹ ਲਾਸਟ ਤੱਕ ਫਿੱਕਾ ਹਰਾ ਬਣਾ ਕੇ ਰੱਖਣਾ, ਅਤੇ ਆਪਾਂ ਲੋੜ ਤੋਂ ਵੱਧ ਯੂਰੀਆ ਜਿਹੜੀ ਉਹ ਪਾ ਦਈਦਾ। ਅਤੇ ਪਰ ਹਾਂ, ਮੈਨੂੰ ਲੱਗਦਾ ਕਿ ਡੀ ਬੀ ਡਬਲਿਊ ਇੱਕ ਸੌ ਸਤਾਸੀ ਦੋ ਸੌ ਬਾਈ ਤਾਂ ਪਿਛਲੇ ਸਾਲ ਜਿਹੜਾ ਵੀ ਅੱਗੇ ਸਾਲ ਆਊਗਾ ਉਹਦੇ ਵਿੱਚ ਖਤਮ ਹੀ ਹੋ ਜਾਣਗੇ ਪੂਰੇ, ਕੋਈ ਵੀ ਕਿਸਾਨ ਵੀਰ ਹੈ ਜਿਹੜਾ ਉਹ ਨਹੀਂ ਲਾਊਗਾ। ਕਿਸਾਨ ਵੀਰੋ, ਆਹ ਤੁਸੀਂ ਦਿਨ ਦੇਖ ਕੇ ਹਮੇਸ਼ਾ ਸਪਰੇਅ ਕਰਨੀ ਹੈ ਕਣਕ, ਇਹ ਦਿਨ ਦੇਖ ਕੇ ਆਖ ਰਿਹਾ, ਮਤਲਬ ਕਣਕ ਦੇਖ ਕੇ। ਹੁਣ ਮੈਂ ਇਹਦੇ ਉੱਪਰ ਆਪਣੇ ਪਿੰਡ ਮੰਨ ਲਓ ਮੈਂ ਐਨ ਪੀ ਕੇ ਕਰ ਰਿਹਾ ਸਪਰੇਅ, ਹੈ ਨਾ, ਅਤੇ ਜੇਕਰ ਮੈਂ ਇਹਦੇ ਉੱਪਰ ਐਨ ਪੀ ਕੇ ਸਪਰੇਅ ਕਰਦਾ ਤਾਂ ਇਹ ਤਾਂ ਅਜੇ ਦੇਖ ਲਓ ਗੋਭ 'ਚ ਵੀ ਨਹੀਂ ਆਈ, ਇਹ ਆਪਣੀ ਹਾਈਟ ਹੈ ਜਿਹੜੀ ਉਹ ਪੂਰੀ ਕਰ ਰਹੀ ਹੈ। ਅਤੇ ਤਾਂ ਕਰਕੇ ਕਿਸਾਨ ਵੀਰੋ, ਹਰ ਖੇਤ ਦਾ ਬੰਨੇ ਨਾਲ ਬੰਨੇ ਦਾ ਫਰਕ ਹੁੰਦਾ, ਤੁਸੀਂ ਤਜਰਬਾ ਜ਼ਰੂਰ ਕਰਿਆ ਕਰੋ। ਹਾਂ, ਉਨੇ ਕੁ ਖੇਤ ਵਿੱਚ ਥੋੜ੍ਹਾ ਜਿਹਾ ਕੋਈ ਨਵਾਂ ਬੀਜ ਲਾ ਕੇ, ਜਾਂ ਜਿੱਥੇ ਕਈ ਕਿਸਾਨ ਵੀਰ ਕਹਿੰਦੇ ਆ ਆਪਾਂ ਦੋ ਕੱਟੇ ਯੂਰੀਆ ਦੇ ਪਾਤੇ, ਇਹ ਵਾਧੂ ਖਰਚੇ ਨੇ, ਉਹ ਤੁਸੀਂ ਜਿੰਨੇ ਮਰਜ਼ੀ ਕਰ ਲਓ। ਉਹੀ ਫੰਗੀਸਾਈਡ ਤੁਹਾਡਾ ਕੋਈ ਪੰਜ ਸੌ, ਛੇ ਸੌ, ਸੱਤ ਸੌ ਦਾ ਵੀ ਆ ਜਾਊਗਾ, ਉਹੀ ਫੰਗੀਸਾਈਡ ਤੁਹਾਡਾ ਮਤਲਬ ਤਿੰਨ ਹਜ਼ਾਰ ਲਾਗੇ ਵੀ ਆ ਜਾਊਗਾ। ਸੋ ਉਹ ਤਾਂ ਤੁਹਾਡੀ ਜੇਬ ਨਿਰਭਰ ਕਰਦੀ ਆ। ਅਤੇ ਸਪਰੇਅ ਤੋਂ ਆਪਾਂ ਇਹਦੇ ਉੱਪਰ ਕੋਈ ਨਹੀਂ ਕੀਤੀ, ਜੇਕਰ ਸੱਚ ਪੁੱਛੋ ਕੋਈ ਝੂਠ ਵਗੈਰਾ ਨਹੀਂ, ਕੋਈ ਕੁਛ ਨਹੀਂ। ਕੱਦ ਫਿਰ ਵੀ ਸੋਹਣਾ ਕਣਕ ਦਾ, ਡੇਢ ਬੈਗ ਯੂਰੀਆ ਕਿੱਲੇ ਦੇ ਹਿਸਾਬ ਨਾਲ ਪਾਇਆ ਹੋਇਆ, ਹੋਰ ਕੁਝ ਨਹੀਂ ਇਹਦੇ ਵਿੱਚ ਕੀਤਾ। ਅਤੇ ਨਦੀਨਾਂ ਵਾਲੀ ਸਪਰੇਅ ਆ ਜਿਹੜੀ ਉਹ ਕੀਤੀ ਸੀ ਸਿਰਫ, ਉਹ ਵੀ ਨਦੀਨ ਕਾਫੀ ਜ਼ਿਆਦਾ ਸੀ ਖੇਤ ਵਿੱਚ। ਅਤੇ ਹੁਣ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਕਣਕ ਆ, ਉਹ ਦੂਰ ਤੱਕ ਆ। ਅਤੇ ਇਹ ਖੇਤੀ, ਇਹ ਵਾਲੀ ਖੇਤ ਮੇਰੇ ਅੰਡਰ ਹੀ ਤੁਸੀਂ ਸਮਝ ਲਓ, ਅਤੇ ਤਾਂ ਕਰਕੇ। ਸੋ ਦੂਸਰੀ ਗੱਲ ਆਪਾਂ ਕਰਦੇ ਹਾਂ ਕਿ ਐਨ ਪੀ ਕੇ ਸਪਰੇਅ ਦੀ, ਉਹ ਵੀ ਇੱਦਾਂ, ਉਹ ਵੀ ਮੈਥਡ ਤੁਸੀਂ ਉਹਦਾ ਇੱਕੋ ਇੱਕੋ ਮੈਥਡ ਆ। ਜਦੋਂ ਗੋਭ ਫੁੱਲਣੀ ਸਟਾਰਟ ਹੋ ਜਾਂਦੀ ਆ ਆਪਣੀ ਥੋੜ੍ਹੀ ਥੋੜ੍ਹੀ, ਮਤਲਬ ਜਿੱਦਾਂ ਇਹ ਵੀ ਕਿਤੇ ਕਿਤੇ ਬੂਟਾ ਜਿਹੜਾ ਉਹ ਮਤਲਬ ਫੁੱਲ ਰਿਹਾ, ਜਦੋਂ ਗੰਢ ਬਣਾ ਗਈ, ਇਹ ਆਪਣੇ ਮਤਲਬ ਸਿੱਟਾ ਥੋੜ੍ਹਾ ਜਿਹਾ ਵਿੱਚ ਬਣਨ ਲੱਗ ਪਿਆ, ਉਹ ਤੁਸੀਂ ਤੋੜ ਕੇ ਦੇਖ ਸਕਦੇ ਹੋ, ਸਟਾਰਟਿੰਗ ਵਾਲੀ ਸਟੇਜ ਤੁਸੀਂ ਕਹਿ ਸਕਦੇ ਹੋ। ਅਤੇ ਉਦੋਂ ਤੁਸੀਂ ਨਾਲ ਹੀ ਮਤਲਬ ਕੀ ਕਰਨਾ, ਨਾਲ ਦੀ ਨਾਲ ਹੀ ਤੇਰਾਂ ਜ਼ੀਰੋ ਪੰਤਾਲੀ ਜੇਕਰ ਤੁਸੀਂ ਫੰਗੀਸਾਈਡ ਕਰਨਾ, ਉਹ ਅਜੇ ਤੁਸੀਂ ਰੋਕ ਜਾਓ, ਉਹ ਉਦੋਂ ਕਰਿਓ ਜਦੋਂ ਆਪਣੀ ਕਣਕ ਨੂੰ ਸੱਚੀਓ ਲੋੜ ਹੋਏਗੀ, ਪੀਲੀ ਕੁੰਗੀ ਖੇਤ ਵਿੱਚ ਆਏਗੀ, ਠੀਕ ਹੈ, ਉਦੋਂ ਹੀ ਕਰਿਓ। ਇੰਨਾ ਜ਼ਰੂਰ ਹੈ ਕਿ ਜਿਹੜੇ ਕਿਸਾਨ ਵੀਰ ਹੁਣ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਇੱਕ ਵਾਰੀ ਮੇਰੇ ਕਹਿਣ ਤੇ ਕਰਕੇ ਦੇਖੋ, ਡੋਜ਼ ਵੀ ਬਾਹਲੀ ਨਹੀਂ ਪਾਣੀ, ਨਹੀਂ ਤਾਂ ਖੇਤ ਆਪਾਂ ਕੀ ਸੋਚੀਦਾ ਕਿ ਇਸ ਚੀਜ਼ ਨਾਲ ਝਾੜ ਵੱਧਦਾ, ਦਾਣੇ ਜ਼ਿਆਦਾ ਮਤਲਬ ਸੋਹਣੇ ਆ ਜਿਹੜੇ ਉਹ ਨਿਕਲਦੇ ਆ, ਪਰ ਅੱਧਾ ਕਿਸਾਨ ਵੀਰੋ ਉਹ ਫਿਰ ਹੁੰਦਾ ਜੇਕਰ ਆਪਾਂ ਟਾਈਮ ਤੇ ਕਰਦੇ ਆ। ਜੇਕਰ ਆਪਾਂ ਹੁਣ ਸੋਚਣਾ ਹੀ ਨਹੀਂ, ਆਪਾਂ ਕੋਈ ਕੁਆਂਟਿਟੀ ਰੱਖਣੀ ਨਹੀਂ, ਹੈ ਨਾ, ਤਾਂ ਫਿਰ ਆਪਣਾ ਤੁਸੀਂ ਦੇਖ ਹੀ ਸਕਦੇ ਹੋ ਕਿ ਜਦੋਂ ਕੁਆਂਟਿਟੀ ਨਹੀਂ ਰੱਖਣੀ ਤੇ ਜੇਕਰ ਆਪਾਂ ਤਿੰਨ ਕਿੱਲੋ ਕਰਤਾ, ਚਾਰ ਕਿੱਲੋ ਕਰਤਾ, ਉਹਦਾ ਵੀ ਆਪਣੇ ਖੇਤ ਵਿੱਚ ਇੱਕ ਨੁਕਸਾਨ ਹੀ ਹੋਣਾ ਕਿ ਕਣਕ ਜ਼ਿਆਦਾ ਵੱਧ ਜੂਗੀ। ਜਾਂ ਇਹਦੇ ਉੱਪਰ ਕਈ ਕਿਸਾਨ ਵੀਰ ਪਾਉਂਦੇ ਦੋ ਕਿੱਲੋ ਮਤਲਬ ਐਨ ਪੀ ਕੇ ਆ ਤੇ ਪਾਣੀ ਤਿੰਨ ਢੋਲੀਆਂ ਪੰਦਰਾਂ ਪੰਦਰਾਂ ਲੀਟਰ ਵਾਲੀਆਂ ਬੈਟਰੀ ਵਾਲੇ ਪੰਪ ਨਾਲ ਕਰ ਦਿੰਦੇ ਆ। ਕਿਸਾਨ ਵੀਰੋ, ਇਹ ਸਪਰੇਅ ਤੁਹਾਡੀ ਫੇਰ ਹੀ ਰਿਜ਼ਲਟ ਦੇਣੀ ਆ ਜਿਹੜੀ ਤੁਸੀਂ ਇੰਜਨ ਵਾਲੇ ਪੰਪ ਨਾਲ ਕਰੋਗੇ, ਜਿਹੜੀ ਤੁਸੀਂ ਦੂਜੇ ਹੱਥ ਵਾਲੇ ਨਾਲ ਕਰੋਗੇ। ਹੁਣ ਉਹ ਵਾਲਾ ਸਪਰੇਅ ਕਰਨ ਦਾ ਟਾਈਮ ਨਹੀਂ, ਕਿਉਂਕਿ ਕਣਕ ਮਧੋੜੀ ਵੀ ਜਾਣੀ ਆ, ਉਹਦੇ ਨਾਲ ਆਪਾਂ ਨੂੰ ਪਾੜਾ ਜਿਹੜਾ ਉਹ ਵੀ ਛੋਟਾ ਰੱਖਣੇ ਪੈਂਦਾ। ਸੋ ਇੰਨਾ ਕੁ ਸੋ ਪਹਿਲਾਂ ਤੁਸੀਂ ਕੋਈ ਵੀ ਗੱਲ ਆ ਜਿਹੜੀ ਉਹ ਨਹੀਂ ਕਰਨੀ, ਤੁਸੀਂ ਕੋਈ ਸਪਰੇਅ ਆ ਜਿਹੜੀ ਉਹ ਤਾਕਤ ਵਾਲੀ ਨਹੀਂ ਖੇਤ ਨੂੰ ਦੇਣੀ। ਪਝੱਤਰ ਦਿਨ ਹੋਏ ਦੇ ਹੋਣ, ਹੈ ਨਾ, ਜੇਕਰ ਮੰਨ ਲਓ ਤੁਹਾਡੀ ਕਣਕ ਐਡਵਾਂਸ ਵੀ ਚੱਲ ਰਹੀ ਹੈ, ਫਿਰ ਵੀ ਪਝੱਤਰ ਦਿਨ ਜ਼ਰੂਰ ਹੋਏ ਦੇ ਹੋਣ ਅਤੇ ਉਹਦੇ ਤੋਂ ਬਾਅਦ ਸਪਰੇਅ ਆ ਜਿਹੜੀ ਪਝੱਤਰ ਅੱਸੀ ਦਿਨਾਂ ਤੋਂ ਬਾਅਦ ਤੁਸੀਂ ਕਰ ਸਕਦੇ ਹੋ। ਵੀ ਉਦੋਂ ਤੁਹਾਨੂੰ ਰਿਜ਼ਲਟ ਮਿਲਣਗੇ ਜਦੋਂ ਕਣਕ ਛੋਟਾ ਜਿਹਾ ਜੇ ਮਤਲਬ ਗੋਭ 'ਚ ਹੋਏਗੀ, ਗੰਢ ਬਣਾਏਗੀ, ਉਦੋਂ ਤੁਹਾਨੂੰ ਪੂਰੇ ਰਿਜ਼ਲਟ ਆ ਜਿਹੜੇ ਉਹ ਮਿਲਣਗੇ। ਅਤੇ ਜੇਕਰ ਗੱਲ ਕਰਾਂ ਜ਼ੀਰੋ ਬਵੰਜਾ ਚੌਂਤੀ ਦੀ, ਉੱਥੇ ਤੁਸੀਂ ਕਰ ਸਕਦੇ ਹੋ ਜਿੱਥੇ ਤੁਸੀਂ ਡਾਇਆ ਘੱਟ ਪਾਈ ਆ, ਇੱਕ ਬੈਗ ਵੀ ਨਹੀਂ ਪਿਆ, ਹੈ ਨਾ, ਅਤੇ ਉਹਦੇ ਨਾਲ ਕੀ ਹੋਣਾ, ਉਹਦੇ ਵਿੱਚ ਯੂਰੀਆ ਵੀ ਹੈਗੀ ਆ, ਸਭ ਕੁਛ, ਉਹਦੇ ਨਾਲ ਇੱਕ ਵਾਰੀ ਤੁਹਾਡੀ ਕਣਕ ਹੈ ਜਿਹੜੀ ਐਨ ਪੂਰੇ ਜ਼ੋਰ 'ਚ ਆ ਜਾਏਗੀ। ਅਤੇ ਜੇਕਰ ਅੱਗੇ ਗਰਮੀਆਂ ਦੇ ਵਿੱਚ ਤਾਪਮਾਨ ਜ਼ਿਆਦਾ ਵੱਧਦਾ, ਉੱਥੇ ਵੀ ਤੁਹਾਨੂੰ ਫਾਇਦਾ ਜਿਹੜਾ ਇਹ ਦੇਵੇਗੀ ਕਣਕ, ਮਤਲਬ ਇਹ ਜੇ ਤੁਸੀਂ ਹੁਣ ਇਹ ਸਪਰੇਅ ਕਰ ਦਿੰਦੇ ਹੋ। ਇੱਕ ਆਪਾਂ ਫੰਗੀਸਾਈਡ ਆ ਜਿਹੜਾ ਉਹ ਪਹਾੜੀ ਇਲਾਕਿਆਂ 'ਚ ਕਰਨਾ, ਜਿਹਦੇ ਮਤਲਬ ਨੇੜੇ ਪਹਾੜੀਆਂ ਜਿਹੜੀਆਂ ਉਹ ਲੱਗਦੀਆਂ ਨੇ, ਜਿੱਦਾਂ ਆਪਣੇ ਗੁਰਦਾਸਪੁਰ ਜ਼ਿਲ੍ਹੇ ਤੋਂ ਤੀਹ ਕੁ ਕਿਲੋਮੀਟਰ ਦੇ ਅੱਗੇ ਪਹਾੜੀ ਇਲਾਕਾ ਜਿਹੜਾ ਉਹ ਸਟਾਰਟ ਹੋ ਜਾਂਦਾ। ਅਤੇ ਜੇਕਰ ਮੈਂ ਇਹਦੀ ਗੱਲ ਕਰਾਂ, ਬਾਕੀ ਹੁਸ਼ਿਆਰਪੁਰ ਏਰੀਆ ਇਹ ਤੁਹਾਨੂੰ ਪਤਾ ਹੀ ਹੈ ਸਾਰਾ, ਹੈ ਨਾ। ਸੋ ਇਹ ਦੇਖ ਕੇ ਤੁਸੀਂ ਮਤਲਬ ਸਪਰੇਅ ਆ ਜਿਹੜੀ ਉਹ ਕਰਨੀ ਆ ਕਿ ਜੇਕਰ ਕੁੰਗੀ ਆਉਂਦੀ ਆ, ਪਹਿਲਾਂ ਪਿਛਲੇ ਸਾਲ ਆਈ ਸੀ, ਫਿਰ ਤੁਸੀਂ ਸਪਰੇਅ ਕਰੋ, ਨਹੀਂ ਤਾਂ ਤੁਹਾਨੂੰ ਕੋਈ ਲੋੜ ਨਹੀਂ ਸਪਰੇਅ ਆ ਜਿਹੜੀ ਉਹ ਕਰਨ ਦੀ। ਨਵਾਂ ਬੀਜ ਇੱਕ ਉਹ ਵੀ ਵੇਖਣਾ ਤੁਸੀਂ, ਫੰਗੀਸਾਈਡ ਨਵੇਂ ਬੀਜ 'ਤੇ ਕਦੀ ਵੀ ਨਹੀਂ ਕਰਨਾ। ਜਿੱਦਾਂ ਇੱਕੀ 'ਚ ਲਾਂਚ ਹੋਇਆ ਸੀ ਬੀਜ, ਬਾਈ 'ਚ ਹੋਇਆ, ਤੇਈ 'ਚ ਹੋਇਆ, ਉਹ ਨਹੀਂ ਕਰਨਾ। ਜਿਹੜੇ ਵੀਹ ਤੋਂ ਪਿਛਲੇ ਪਿਛਲੇ ਬੀਜ ਆ, ਉਹਨਾਂ ਦੇ ਉੱਪਰ ਤੁਸੀਂ ਫੰਗੀਸਾਈਡ ਆ ਜਿਹੜਾ ਉਹ ਕਰ ਸਕਦੇ ਹੋ। ਨਵੇਂ ਬੀਜ ਦੇ ਉੱਪਰ ਮੈਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕੋਈ ਬਿਮਾਰੀ ਹੈ ਜਿਹੜੀ ਉਹ ਇੱਕ ਦੋ ਸਾਲ ਨਹੀਂ ਆਉਂਦੀ, ਪਰ ਹਾਂ ਜਿੱਥੇ ਆਈ ਸੀ ਉਹ ਕਿਸਾਨ ਵੀਰ ਫੰਗੀਸਾਈਡ ਕਰ ਸਕਦੇ ਆ, ਸ਼ਾਇਦ ਤੁਹਾਨੂੰ ਰਿਜ਼ਲਟ ਹੈ ਜਿਹੜਾ ਉਹ ਸੋਹਣਾ ਮਿਲ ਜੇ। ਅਤੇ ਹਾਂ, ਇਹ ਦੋ ਚੀਜ਼ਾਂ ਫੰਗੀਸਾਈਡ ਅਤੇ ਇੱਕ ਤੁਹਾਨੂੰ ਜਿਹੜੀ ਚੀਜ਼ ਮੈਂ ਪਹਿਲਾਂ ਦੱਸੀ ਹੈ, ਇਹ ਦੋ ਚੀਜ਼ਾਂ ਮਤਲਬ ਜ਼ੀਰੋ ਬਵੰਜਾ ਚੌਂਤੀ ਸਪਰੇਅ, ਇਹ ਦੋ ਚੀਜ਼ਾਂ ਕਣਕ ਨੂੰ ਇੰਨਾ ਕੁ ਮਜ਼ਬੂਤ ਬਣਾ ਦਿੰਦੀ ਆ। ਤੇਰਾਂ ਜ਼ੀਰੋ ਪੰਤਾਲੀ ਦਾ ਵੀ ਚਲੋ ਉਹ ਉਹ ਇੱਕ ਅਲੱਗ ਚੀਜ਼ ਪੈ ਜਾਂਦੀ ਆ, ਅਤੇ ਇਹ ਕਣਕ ਨੂੰ ਇੰਨਾ ਕੁ ਤਾਕਤਵਰ ਸਟਰੋਂਗ ਕਰ ਦਿੰਦੀ ਆ ਕਿ ਜਿਹਦੇ ਨਾਲ ਜਦੋਂ ਆਪਾਂ ਮਤਲਬ ਕਿ ਜੇਕਰ ਗਰਮੀ ਹੈ ਜਿਹੜੀ ਉਹ ਵਧੇ ਤੇ ਇਹ ਮੁਕਾਬਲਾ ਕਣਕ ਹੈ ਜਿਹੜੀ ਉਹ ਆਪਣੀ ਕਰੇ। ਤੇ ਕਿਸਾਨ ਵੀਰੋ, ਆਪਾਂ ਅੱਗੇ ਗੱਲ ਕਰਦੇ ਹਾਂ ਪਾਣੀ ਦੀ। ਕਿਸਾਨ ਵੀਰੋ, ਪਾਣੀ ਜ਼ਰੂਰ ਹੈ ਇਸ ਟਾਈਮ। ਜੇਕਰ ਤੁਹਾਨੂੰ ਲੱਗਦਾ ਖੇਤ ਪੂਰਾ ਗਿੱਲਾ ਆ, ਫਿਰ ਭਾਵੇਂ ਨਾ ਲਾਓ। ਜੇ ਤੁਹਾਨੂੰ ਲੱਗਦਾ ਥੋੜ੍ਹਾ ਥੋੜ੍ਹਾ ਮਤਲਬ ਸਿੱਲ ਜਿਹੀ ਘਟ ਰਹੀ ਹੈ, ਨਾਲ ਦੀ ਨਾਲ ਹੀ ਸਪਰੇਅ ਕਰ ਮਤਲਬ ਪਾਣੀ ਲਾ ਦਿਓ। ਨਹੀਂ ਤੇ ਜੇਕਰ ਤੁਸੀਂ ਨਾ ਕੀ ਲਾਇਆ ਤੇ ਫਿਰ ਜਦੋਂ ਆਪਾਂ ਬਾਅਦ ਚ ਗਾਲਾਂ ਕੱਢਣੀਆਂ ਆਪਾਂ ਮੌਸਮ ਨੂੰ ਜਾਂ ਆਪਣੇ ਆਪ ਨੂੰ ਜਾਂ ਬੀਜ ਨੂੰ। ਇਹ ਤੁਸੀਂ ਕੀ ਕਰਨਾ, ਪਹਿਲਾਂ ਹੀ ਪਾਣੀ ਹੈ ਜਿਹੜਾ ਕਣਕ ਨੂੰ ਲਾ ਕੇ ਰੱਖੋ। ਜੇ ਇੱਕ ਵਾਰੀ ਖੁਸ਼ਕ ਹੋ ਗਈ ਕਣਕ ਪੂਰੀ, ਐਨ ਖੇਤ ਖੁਸ਼ਕ ਹੋ ਗਿਆ, ਤੇ ਫਿਰ ਭੁੱਲ ਕੇ ਵੀ ਕਣਕ ਨੂੰ ਪਾਣੀ ਹੈ ਜਿਹੜਾ ਉਹ ਨਾ ਲਾਇਓ। ਫਿਰ ਜੋ ਚੱਲਦਾ ਜਿਵੇਂ ਚੱਲਦਾ ਠੀਕ ਰਹੇਗਾ। ਪਾਣੀ ਲਾਉਣ ਨੇ ਤੁਹਾਡਾ ਅੱਧੋ ਅੱਧੀ ਨੁਕਸਾਨ ਕਰ ਦੇਣਾ, ਤੇ ਜੇਕਰ ਤੁਸੀਂ ਪਾਣੀ ਨਹੀਂ ਲਾਉਂਦੇ ਤੇ ਫਿਰ ਤੁਹਾਡਾ ਮਤਲਬ ਤੁਸੀਂ ਮੰਨ ਸਕਦੇ ਹੋ ਕਿ ਵੀਹ ਪਰਸੈਂਟ ਜਿਹੜਾ। ਸੋ ਕਿਸਾਨ ਵੀਰੋ, ਖੇਤ ਨਾ ਸੁੱਕਣ ਦਿਓ, ਤੁਹਾਡਾ ਹੀ ਨੁਕਸਾਨ ਹੋਣਾ। ਜੇਕਰ ਤੁਸੀਂ ਇੱਕ ਪਾਣੀ ਬਚਾ ਲਓਗੇ, ਜਿਹੜੀ ਜ਼ਮੀਨ ਕਈ ਵਾਰੀ ਇੰਜਨ 'ਤੇ ਹੁੰਦੀ ਹੈ, ਚਲੋ ਬਾਕੀ ਪੰਜਾਬ ਦੇ ਵਿੱਚ ਤਾਂ ਇੱਕ ਬ ਮਤਲਬ ਬਿਜਲੀ ਜ਼ਿਆਦਾ ਚੱਲਦੀ ਹੈ ਜਾਂ ਆਪਾਂ ਜਨਰੇਟਰ ਹੈ ਜਿਹੜਾ ਉਹ ਲਾ ਕੇ ਮੋਟਰ ਆਪਾਂ ਸਟਾਰਟ ਕਰ ਲਈਦਾ, ਪਰ ਆਪਣੇ ਇੱਧਰ ਸਭ ਕੁਝ ਚੱਲਦਾ ਇੰਜਣ। ਜੇਕਰ ਆਪਾਂ ਪਾਣੀ ਦਾ ਸਾਧਨ ਬਣਾਉਣਾ ਚਾਰ ਇੰਚੀ ਡਿਲੀਵਰੀ, ਅਤੇ ਉੱਥੇ ਖਰਚਾ ਸਿਰਫ ਆਪਣੇ ਦਾ ਆਉਂਦਾ, ਮਤਲਬ ਤੁਸੀਂ ਕਹਿ ਸਕਦੇ ਹੋ ਅਠਾਰਾਂ ਤੋਂ ਵੀਹ ਹਜ਼ਾਰ ਰੁਪਈਆ। ਸੋ ਪਾਣੀ ਤਾਂ ਆ, ਤਾਂ ਕਰਕੇ ਤੁਸੀਂ ਪਰ ਪਾਣੀ ਪੂਰਾ ਖੇਤ ਨਾ ਸੁੱਕਣ ਦਿਓ, ਨਹੀਂ ਤਾਂ ਕਣਕ ਬਾਅਦ ਵਿੱਚ ਡਿੱਗ ਪੈਣੀ ਆ, ਲੋੜ ਤੋਂ ਪਹਿਲਾਂ ਪੱਕ ਜਾਣੀ ਆ। ਠੀਕ ਹੈ ਜੀ। ਸੋ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਚੈਨਲ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।